ਸਾਹਿਬ, ਦੇਖਿਆ ਜਾਵੇ ਜਿਵੇਂ ਕੱਲ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਲੈ ਕੇ ਫੈਸਲਾ ਲਿਆ ਗਿਆ, ਕੀ ਸੋਚੋਗੇ ਤੇ ਕੀ ਕਹੋਗੇ ਇਸ ਚੀਜ਼ ਨੂੰ ਲੈ ਕੇ?
ਕਿਉਂ ਸਾਨੂੰ ਤਾਂ ਪਹਿਲਾਂ ਹੀ ਪਤਾ ਸੀਗਾ
ਵੀ ਆਰਐਸਐਸ ਕਿਤੇ ਨਾ ਕਿਤੇ ਇਹ ਭੂਮਿਕਾ ਨਿਭਾ ਰਹੀ ਸੀ ਵੀ ਅਕਾਲੀ ਦਲ ਨੂੰ ਤੋੜਿਆ ਜਾਵੇ ਤੇ ਉਹ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਕਮਾਂਡ ਹੈ ਜਿਹੜੀ ਉਹ ਤੁਹਾਡੇ ਵਿੱਚ ਦੀ ਗਈ ਸਾਰੀ।
ਦੇਖੋ, ਇੱਕ ਗੱਲ, ਅਸੀਂ ਤਾਂ ਉਹਨਾਂ ਦਾ ਸਾਥ ਛੱਡ ਕੇ ਆਏ ਹਾਂ। ਅਸੀਂ ਤਾਂ ਉਹਨਾਂ ਨਾਲ ਅਲਾਇੰਸ ਸੀ, ਉਹਨਾਂ ਅਲਾਇੰਸ ਅਸੀਂ ਤੋੜ ਕੇ ਆਏ ਹਾਂ। ਜੋ ਲੋਕਾਂ ਦੀਆਂ ਭਾਵਨਾਵਾਂ ਦੇਖਦਾ, ਇਹ ਗੱਲ ਕਹਿ ਸਕਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਲੋਕ ਪੰਜਾਬ ਦੇ ਪ੍ਰਵਾਨ ਨਹੀਂ ਕਰਨਗੇ।
ਵੀ ਹੌਲੀ ਹੌਲੀ ਕਰਕੇ ਚਲੋ ਜਿਹੜੇ ਨਾਮ ਸੀਗੇ ਉਹ ਵੀ ਹਟਾਤੇ ਪਾਰਟੀ ਚੋਂ, ਯਾਨੀ ਕਿ ਮੈਂਬਰਸ਼ਿਪ ਖਤਮ ਕਰਤੀ, ਬਾਹਰ ਕਰਤਾ ਹੈਗਾ, ਪਰ ਅੱਗੇ ਦੀ ਸਿਆਸਤ ਕੀ ਲੈ ਕੇ ਚੱਲੇ ਹੋ? ਕਿ ਲੋਕ ਪੰਥਕ ਤੌਰ ਤੇ ਤੁਹਾਨੂੰ ਦੇਖਣਗੇ ਜਾਂ ਉਹਨਾਂ ਨੂੰ ਦੇਖਣਗੇ?
ਇਹਦਾ ਫੈਸਲਾ ਲੋਕਾਂ ਨੇ ਕਰਨਾ। ਅੱਜ ਜਿਹੜੀਆਂ ਗੱਲਾਂ ਆ ਰਹੀਆਂ ਨੇ, ਜਿਹੜਾ ਚਾਹੇ ਪ੍ਰਦੀਪ ਜਿਹੜਾ ਕਲੇਰ ਹੈ ਉਹਨੇ ਗੱਲ ਕਹੀ, ਮੀਮਸਾ ਨੇ ਕਹੀ, ਜਾਂ ਕੱਲ੍ਹ ਜਿਹੜੇ ਜਿਨ੍ਹਾਂ ਨੇ ਐਫ ਆਈ ਆਰ ਕਰਾਈ ਸੀ ਖਾਲਸਾ ਜੀ, ਜਿਨ੍ਹਾਂ ਨੇ ਉਦੋਂ ਡੇਰੇ ਬਾਬੇ ਦੇ ਮੁਖੀ ਦੇ ਖਿਲਾਫ, ਉਹਦੇ 'ਤੇ ਪ੍ਰੈਸ਼ਰ ਪਿਆ, ਉਹਨੇ ਆਪ ਕਿਹਾ ਵੀ ਮੇਰੇ 'ਤੇ ਪ੍ਰੈਸ਼ਰ ਪਾਇਆ ਗਿਆ ਇਹਨਾਂ ਵੱਲੋਂ। ਸੋ ਗੱਲਾਂ ਛੋਟੀਆਂ ਥੋੜ੍ਹਾ ਨੇ, ਬੜੀ ਸੀਰੀਅਸ ਗੱਲਾਂ ਨੇ।
ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਖੈਰ ਸਭ ਨੂੰ ਹੀ ਪਤਾ ਕਿਵੇਂ ਆਪਸੀ ਤਾਲਮੇਲ ਜਿਹੜਾ ਵਿਗੜਿਆ ਹੋਇਆ, ਉਹਦੇ ਵਿੱਚ ਦੇਖੀਏ ਤਾਂ ਕੁਝ ਦਿਨ ਪਹਿਲਾਂ ਜਿਹੜਾ ਕਿ ਕਈ ਇਕੱਠੇ ਨਾਮ ਨੇ ਜਿਹੜੇ ਬਾਹਰ ਕੀਤੇ ਗਏ, ਪਰਮਿੰਦਰ ਸਿੰਘ ਢੀਂਡਸਾ, ਮਲੂਕਾ ਹੋਰਾਂ ਦੀ ਬੀਬੀ ਜਗੀਰ ਕੌਰ ਹੋਰਾਂ ਦੀ ਗੱਲ ਕਰੀਏ ਤਾਂ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ ਵੀ ਫੈਸਲਾ ਲਿਆ ਗਿਆ। ਪਰ ਉਹਨਾਂ ਦੇ ਵਿੱਚ ਇੱਕ ਵੱਡੀ ਗੱਲ ਅਕਾਲੀ ਦਲ ਨੇ ਇਹ ਗੱਲ ਕਹੀ ਕਿ ਆਪਰੇਸ਼ਨ ਨਾਗਪੁਰ ਹੈਗਾ ਤੇ ਉਹ ਤੋਂ ਬਾਅਦ ਹੁਣ ਅੱਗੇ ਦੀ ਸਿਆਸਤ ਲਾਜ਼ਮੀ ਜਿਹੀ ਗੱਲ ਹੈ ਕਿ ਰਿਐਕਟ ਦੂਜੇ ਪਾਸਿਓਂ ਵੀ ਹੋਣਾ। ਪਰਮਿੰਦਰ ਸਿੰਘ ਢੀਂਡਸਾ ਸਾਡੇ ਨਾਲ ਨੇ। ਢੀਂਡਸਾ ਸਾਹਿਬ, ਦੇਖਿਆ ਜਾਵੇ ਜਿਵੇਂ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਲੈ ਕੇ ਫੈਸਲਾ ਲਿਆ ਗਿਆ, ਕੀ ਸੋਚੋਗੇ ਤੇ ਕੀ ਕਹੋਗੇ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਵੱਡੇ ਤੌਰ ਦੇ ਉੱਤੇ ਲਗਾਤਾਰ ਢੀਂਡਸਾ ਸਾਹਿਬ ਵੀ ਤੇ ਤੁਸੀਂ ਵੀ ਚਲੋ ਸਵਾਲ ਤਾਂ ਚੁੱਕ ਰਹੇ ਸੀਗੇ, ਪਰ ਹੋਈ ਉਹੀ ਗੱਲ ਜਿਹੜੀ ਲੱਗਦੀ ਸੀ ਵੀ ਕਿਸੇ ਨਾ ਕਿਸੇ ਦਿਨ ਸ਼ਾਇਦ ਭਾਵੇਂ ਸਰਪ੍ਰਸਤ ਨੇ ਢੀਂਡਸਾ ਹੋਰਾਂ ਨੂੰ ਲੈ ਕੇ ਵੀ ਇਹ ਫੈਸਲਾ ਲੈ ਸਕਦੇ।
ਕਿਉਂ ਸਾਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਉਹਨਾਂ ਨੇ ਕਰਨਾ ਹੈਗਾ। ਸਮਾਂ ਜਦ ਢੀਂਡਸਾ ਸਾਹਿਬ ਨੇ ਜਿਹੜੇ ਸਾਡੇ ਸਾਥੀਆਂ ਨੂੰ ਪਾਰਟੀ ਚੋਂ ਕੱਢਿਆ ਗਿਆ, ਜਦੋਂ ਉਹਨਾਂ ਦੇ ਹੱਕ 'ਚ ਗੱਲ ਕਹੀ ਵੀ ਇਹ ਗਲਤ ਤਰੀਕੇ ਨਾਲ ਕੱਢਿਆ ਗਿਆ ਤੇ ਮੈਂ ਇਹਦਾ ਇਹਦੇ ਉਲਟਾ ਤੇ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਪਾਸੇ ਹੋਣਾ ਚਾਹੀਦਾ, ਤਾਂ ਉਦੋਂ ਬਾਅਦ ਸਾਨੂੰ ਪਤਾ ਹੀ ਸੀ ਵੀ ਹੁਣ ਇਹਨਾਂ ਨੇ ਇਹੋ ਜਿਹਾ ਕੁਝ ਕਰਨਾ ਹੀ ਕਰਨਾ ਹੈਗਾ, ਤੋ ਸਾਨੂੰ ਇਹਦਾ ਕੋਈ ਫਰਕ ਨਹੀਂ ਹੈ।
ਪਰ ਜਿਹੜਾ ਨਾਗਪੁਰ ਵਾਲਾ ਜ਼ਿਕਰ ਹੋਇਆ ਵਿੱਚ ਕੀ ਉਹ ਨਾਗਪੁਰ ਸਿੱਧੀ ਜਿਹੀ ਗੱਲ ਹੈ ਵੀ ਆਰਐਸਐਸ ਦਾ ਹੈੱਡਕੁਆਟਰ, ਵੀ ਆਰਐਸਐਸ ਕਿਤੇ ਨਾ ਕਿਤੇ ਇਹ ਭੂਮਿਕਾ ਨਿਭਾ ਰਹੀ ਸੀ ਵੀ ਅਕਾਲੀ ਦਲ ਨੂੰ ਤੋੜਿਆ ਜਾਵੇ ਤੇ ਉਹ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਕਮਾਂਡ ਹੈ ਜਿਹੜੀ ਉਹ ਤੁਹਾਡੇ ਵਿੱਚ ਦੀ ਗਈ ਸਾਰੀ।
ਦੇਖੋ, ਇੱਕ ਗੱਲ, ਅਸੀਂ ਤਾਂ ਉਹਨਾਂ ਦਾ ਸਾਥ ਛੱਡ ਕੇ ਆਏ ਹਾਂ। ਅਸੀਂ ਤਾਂ ਉਹਨਾਂ ਨਾਲ ਅਲਾਇੰਸ ਸੀ, ਉਹਨਾਂ ਅਲਾਇੰਸ ਅਸੀਂ ਤੋੜ ਕੇ ਆਏ ਹਾਂ। ਅਸੀਂ ਉਹਨਾਂ ਨਾਲ ਕਿਵੇਂ ਜਾ ਸਕਦੇ ਹਾਂ? ਦੂਜੀ ਗੱਲ, ਸਾਡੀ ਤਾਂ ਉਦੋਂ ਵੀ ਇਹ ਲੜਾਈ ਸੀ। ਮੈਂ ਤਾਂ ਕਹਿਣਾ ਵੀ ਅੰਦਰੋਂ ਰਲੇ ਹੋਏ ਇਹ ਨੇ, ਇਹ ਬਿਲਕੁਲ ਉਹਨਾਂ ਦੇ ਨਾਲ ਨੇ। ਆਖਰੀ ਸਮੇਂ ਤੱਕ ਸਮਝੌਤੇ ਦੀ ਤੇ ਗੱਲਾਂ ਚੋਣਾਂ 'ਚ ਉਹਨਾਂ ਦੀ ਚੱਲਦੀਆਂ ਰਹੀਆਂ। ਬੀਜੇਪੀ ਦਾ ਸਮਝੌਤੇ ਦੀ ਗੱਲ ਤਾਂ ਇਹਨਾਂ ਨਾਲ ਹੀ ਚੱਲ ਰਹੀ ਸੀ, ਹੋਰ ਤਾਂ ਕਿਸੇ ਨਾਲ ਨਹੀਂ ਸੀ ਨਾ ਚੱਲ ਰਹੀ। ਦੂਜੀ ਗੱਲ, ਐਸਜੀਪੀਸੀ ਦੀਆਂ ਚੋਣਾਂ ਇਹ ਨਹੀਂ ਹੋਣ ਦੇ ਰਹੇ, ਕਰਾਉਣੀਆਂ ਸੈਂਟਰ ਨੇ ਨੇ ਤੇ ਇਹ ਨਹੀਂ ਹੋਣ ਦੇ ਰਹੇ ਐਸਜੀਪੀਸੀ ਦੀਆਂ ਚੋਣਾਂ, ਇਹੀ ਰਲੇ ਹੋਏ ਨੇ। ਅਸਲ ਤਾਂ ਇਹਨਾਂ ਨੇ ਜਿਹੜਾ ਆਪਰੇਸ਼ਨ ਨਾਗਪੁਰ ਪੰਜਾਬ ਵਿੱਚ ਚਲਾਇਆ ਹੋਇਆ, ਹੁਣ ਤੱਕ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਕੋਈ ਪਤਾ ਨਹੀਂ ਚੱਲਿਆ ਕਿੱਥੇ ਗਏ, ਕੀ ਕਿਹਨੂੰ ਦਿੱਤੇ, ਇਹ ਅੱਜ ਕੱਲ੍ਹ ਕਿਸ ਅੱਜ ਤੱਕ ਕਿਸੇ ਨੂੰ ਜਾਣਕਾਰੀ ਨਹੀਂ। ਉਹਨਾਂ ਨੇ ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ ਉਸ ਚੀਜ਼ ਦਾ। ਸੋ ਸਾਰਾ ਆਪਰੇਸ਼ਨ ਨਾਗਪੁਰ ਜਿਹੜਾ ਹੈ, ਜਿਹੜਾ ਇਹ ਕਹਿ ਰਹੇ ਨੇ, ਉਹ ਇਹਨਾਂ ਦੀ ਹੈ। ਇਹ ਉਧਰ ਤਾਰਾਂ ਇਹਨਾਂ ਦੇ ਜੁੜੀਆਂ ਹੋਈਆਂ ਨੇ, ਸਾਡਾ ਕੋਈ ਲੈਣਾ ਦੇਣਾ ਨਹੀਂ ਉਧਰ।
ਪਰ ਇਹਦੇ 'ਚ ਦੇਖੀਏ, ਜਿਵੇਂ ਕਹੀਏ ਕਿ ਹੁਣ ਅੱਗੇ ਦਾ ਦੌਰ ਕੀ ਰਹੂਗਾ ਢੀਂਡਸਾ ਸਾਹਿਬ, ਕਿਉਂਕਿ ਹੌਲੀ ਹੌਲੀ ਕਰਕੇ ਚਲੋ ਜਿਹੜੇ ਨਾਮ ਸੀਗੇ ਉਹ ਵੀ ਹਟਾਤੇ ਪਾਰਟੀ 'ਚੋਂ, ਯਾਨੀ ਕਿ ਮੈਂਬਰਸ਼ਿਪ ਖਤਮ ਕਰਤੀ, ਬਾਹਰ ਕਰਤਾ ਹੈਗਾ, ਪਰ ਅੱਗੇ ਦੀ ਸਿਆਸਤ ਕੀ ਲੈ ਕੇ ਚੱਲੇ ਹੋ? ਕਿ ਲੋਕ ਪੰਥਕ ਤੌਰ ਤੇ ਤੁਹਾਨੂੰ ਦੇਖਣਗੇ ਜਾਂ ਉਹਨਾਂ ਨੂੰ ਦੇਖਣਗੇ?
ਇਹਦਾ ਫੈਸਲਾ ਲੋਕਾਂ ਨੇ ਕਰਨਾ, ਪਰ ਮੈਂ ਇਹ ਗੱਲ ਕਹਿ ਦੇਖ, ਜੋ ਲੋਕਾਂ ਦੀਆਂ ਭਾਵਨਾਵਾਂ ਦੇਖਦਾ, ਇਹ ਗੱਲ ਕਹਿ ਸਕਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਲੋਕ ਪੰਜਾਬ ਦੇ ਪ੍ਰਵਾਨ ਨਹੀਂ ਕਰਨਗੇ। ਲੋਕਾਂ ਨੇ ਪੰਜ ਵਾਰੀ ਇਹ ਸਾਬਤ ਕਰਤਾ। ਕਿਹਦੀ ਲੀਡਰਸ਼ਿਪ ਆਊ, ਕੀ ਪੰਥਕ ਜਿਹੜਾ ਖਲਾ ਹੈ ਕੌਣ ਭਰੂਗਾ, ਇਹ ਸਮਾਂ ਦੱਸੂਗਾ। ਕੋਈ ਅਸੀਂ ਇਕੱਲੇ ਨਹੀਂ ਹੈਗੇ ਜਿਹੜੇ ਉਸ ਜਿਹੜਾ ਹੈ ਉਸ ਸਪੇਸ ਲਈ ਕਰ ਰਹੇ ਹਾਂ। ਹੁਣ ਹੁਣ ਪਿੱਛੇ ਚੋਣਾਂ ਹੋਈਆਂ, ਲੋਕਾਂ ਨੇ ਟੋਟਲੀ ਰੱਦ ਕਰਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਚੁਣਿਆ। ਤੇ ਉਸ ਦਾ ਮਤਲਬ ਇਹ ਹੈ ਵੀ ਲੋਕਾਂ ਦੀਆਂ ਪੰਥਕ ਲੋਕਾਂ ਦੀਆਂ ਭਾਵਨਾ ਉਹਨਾਂ ਨਾਲ ਜੁੜੀਆਂ ਹੋਈਆਂ। ਤੇ ਇਸ ਲਈ ਇਹ ਸਾਰੀਆਂ ਸਾਰੀਆਂ ਜੋ ਆਪਾਂ ਗੱਲਾਂ ਕਰ ਰਹੇ ਹਾਂ, ਇਹ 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 ਕੋਈ ਮਾਇਨੇ ਨਹੀਂ ਰੱਖਦੀਆਂ ਵੀ ਕੀ ਹੋਊਗਾ। ਗੱਲ ਤਾਂ ਇਹ ਵੀ ਬਚਾਉਣਾ ਕਿਵੇਂ, ਅਸੀਂ ਕਿਸ ਤਰੀਕੇ ਦੇ ਨਾਲ, ਕੀ ਸਾਨੂੰ ਵਿਚਾਰਧਾਰਾ, ਕੀ ਸਿਧਾਂਤਾਂ ਤੇ ਅਸੀਂ ਪਹਿਰਾ ਕਿਵੇਂ ਦੇਣਾ ਹੈਗਾ। ਅੱਜ ਜਿਹੜੀਆਂ ਗੱਲਾਂ ਆ ਰਹੀਆਂ ਨੇ, ਜਿਹੜਾ ਚਾਹੇ ਪ੍ਰਦੀਪ ਜਿਹੜਾ ਕਲੇਰ ਹੈ ਉਹਨੇ ਗੱਲ ਕਹੀ, ਮੀਮਸਾ ਨੇ ਕਹੀ, ਜਾਂ ਕੱਲ੍ਹ ਜਿਹੜੇ ਜਿਨ੍ਹਾਂ ਨੇ ਐਫ ਆਈ ਆਰ ਕਰਾਈ ਸੀ ਖਾਲਸਾ ਜੀ, ਜਿਨ੍ਹਾਂ ਨੇ ਉਦੋਂ ਡੇਰੇ ਬਾਬੇ ਦੇ ਮੁਖੀ ਦੇ ਖਿਲਾਫ, ਉਹਦੇ ਤੇ ਪ੍ਰੈਸ਼ਰ ਪਿਆ, ਉਹਨੇ ਆਪ ਕਿਹਾ ਵੀ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ ਇਹਨਾਂ ਵੱਲੋਂ। ਸੋ ਗੱਲਾਂ ਛੋਟੀਆਂ ਥੋੜ੍ਹਾ ਨੇ, ਬੜੀ ਸੀਰੀਅਸ ਗੱਲਾਂ ਨੇ। ਉਹਨਾਂ ਦਾ ਇਹਨਾਂ ਕੋਲ ਜਵਾਬ ਹੈ ਨਹੀਂ, ਤੇ ਉਹ ਫਿਰ ਉਸ ਕਰਕੇ ਜਵਾਬ ਨਾ ਹੋਣ ਕਰਕੇ ਉਹਨਾਂ ਦਾ ਨਿਸ਼ਾਨਾ ਇੱਕੋ ਹੀ ਹੈ ਵੀ ਹੁਣ ਅਸੀਂ ਜਿਹੜੀਆਂ ਨੇ ਇਹਨਾਂ ਦਾ ਲੋਕਾਂ ਦਾ ਧਿਆਨ ਇੱਧਰ ਉੱਧਰ ਭਟਕਾਈਏ। ਇਹਨਾਂ ਕੋਲ ਉਹ ਗੱਲ ਦਾ ਕੋਈ ਜਵਾਬ ਹੈ? ਜਿਹੜੀਆਂ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਉਹਨਾਂ ਦਾ ਕੋਈ ਜਵਾਬ ਨਹੀਂ।
ਪਰ ਇਹਦੇ 'ਚ ਪ੍ਰਵਿੰਦਰ ਜੀ, ਜਿਵੇਂ ਕਿਉਂਕਿ ਤੁਸੀਂ ਵੀ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਆਉਂਦੇ ਹੋ, ਚਲੋ ਸੁਖਦੇਵ ਸਿੰਘ ਢੀਂਡਸਾ ਹੁਣ ਤਾਂ ਉਦੋਂ ਪੁਰਾਣੇ, ਜ਼ਾਹਿਰ ਜਿਹੀ ਗੱਲ ਹੈ ਤੁਸੀਂ ਉਦੋਂ ਬਾਅਦ ਪਾਰਟੀ ਦੇ ਵਿੱਚ ਵੱਡੇ ਤੌਰ ਤੇ ਜ਼ਿੰਮੇਵਾਰੀਆਂ ਨਿਭਾਈਆਂ ਨੇ। ਜਿਹੜਾ ਕਨਸਟੀਟਿਊਸ਼ਨਲੀ ਤੌਰ ਤੇ ਉਹ ਕਹਿੰਦੇ ਨੇ ਵੀ ਜਿਹੜਾ ਇੱਕ ਵੱਡੀ ਪਰਸੈਂਟੇਜ ਸਾਡੇ ਨਾਲ ਹੈ, ਤਾਂ ਉਹ ਡਿਸੀਜਨ ਲੈ ਸਕਦੇ ਨੇ ਵੈਸੇ ਕਨਸਟੀਟਿਊਸ਼ਨ ਤਾਂ, ਕਿਉਂਕਿ ਤੁਹਾਨੂੰ ਵੀ ਪਤਾ ਅਕਾਲੀ ਦਲ ਦਾ ਕੀ ਆ।
ਦੇਖੋ, ਗੱਲ ਇਹ ਹੈ, ਤੁਸੀਂ ਅਕਾਲੀ ਦਲ ਕੀ ਹੈ? ਇੱਕ ਵਿਚਾਰਧਾਰਾ, ਇੱਕ ਪੰਥਕ ਵਿਚਾਰਧਾਰਾ ਦੀ ਨੁਮਾਇੰਦਗੀ ਅਕਾਲੀ ਦਲ ਕਰਦਾ। ਸੋ ਤਕਰੀਬਨ ਮੈਂ ਕਹੀਏ ਵੀ ਸਾਰੇ ਦੁਨੀਆ ਦੇ ਸਿੱਖ ਨੇ, ਉਹਨਾਂ ਦੀ ਮੁੱਖ ਤੌਰ ਤੇ ਜੇ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਕਰਦਾ। ਉਹ ਕਰੋੜਾਂ ਲੋਕ ਨੇ, ਉਹ ਕਰੋੜਾਂ ਚੋਂ ਦਸ ਵੀ ਆਪਦੇ ਚਮਚੇ ਚੁਣ ਕੇ ਉਹਨਾਂ ਨੂੰ ਇਹਨਾਂ ਨੇ ਉਹਦੇ ਆਪਦੇ ਬਣਾਤਾ, ਚਾਹੇ ਕਿਸੇ ਵੀ ਅਹੁਦੇ ਤੇ ਦੇਤੀ, ਤੇ ਉਹ ਨੁਮਾਇੰਦਗੀ ਨਹੀਂ ਬਣ ਗਏ। ਉਹ ਤਾਂ ਇਹਨਾਂ ਦੇ ਆਪਦੇ ਪਿੱਠੂ ਨੇ, ਚਮਚੇ ਨੇ। ਉਹਨਾਂ ਨੇ ਕੀ ਪੰਥ ਦੀ ਜਿਹੜੀ ਹੈ ਭਾਵਨਾਵਾਂ ਦੀ ਜਿਹੜੀ ਹੈ ਨੁਮਾਇੰਦਗੀ ਕਰਨੀ ਹੈ? ਉਹ ਤਾਂ ਜੋ ਇਹ ਕਹਿਣਗੇ ਉਵੇਂ ਕਰ ਰਹੇ ਨੇ। ਤਾਂ ਅਸੀਂ ਮੰਨੀਏ ਜੇ ਸਹੀ ਢੰਗ ਦੇ ਨਾਲ ਪ੍ਰੋਪਰ ਪ੍ਰੋਸੈਸ ਦੇ ਨਾਲ ਚੋਣ ਹੋਵੇ। ਹੁਣ ਕੀ ਕਰਦੇ ਨੇ, ਤੂੰ ਆਪਦੇ ਜਿਹੜਾ ਵੀ ਕੋਈ ਹਲਕਾ ਇੰਚਾਰਜ ਹੈ ਉਹਨੂੰ ਕਹਿੰਦੇ ਤਿੰਨ ਬੰਦੇ ਤੂੰ ਆਪਦੇ ਦੇ ਦੇ, ਉਹਨਾਂ ਨੂੰ ਅਸੀਂ ਡੈਲੀਗੇਟ ਬਣਾ ਦਿੰਦੇ ਹਾਂ। ਕੋਈ ਸਿਸਟਮ ਥੋੜ੍ਹਾ ਨਾ ਹੈਗਾ, ਥੱਲੋਂ ਥੋੜ੍ਹਾ ਨਾ ਚੁਣ ਕੇ ਆਉਂਦੇ ਉਹ। ਸੋ ਇਹ ਤਾਂ ਉਹਨਾਂ ਦੇ ਨੁਮਾਇੰਦੇ ਨੇ, ਪਰ ਫਿਰ ਵੀ ਅਸੀਂ ਲੜਾਈ ਲੜਾਂਗੇ। ਅਸੀਂ ਜਿਹੜਾ ਹੈ ਜੇ ਅਸੀਂ ਚੱਲੇ ਹਾਂ, ਜਿੱਤ ਹਾਰ ਕੋਈ ਨਹੀਂ ਜਿਹੜੀ ਹੈ ਡੈਲੀਗੇਟਾਂ 'ਚ ਵੱਧ ਘੱਟ ਦੀ ਗੱਲ ਤਾਂ ਇਹ ਵੀ ਸਾਨੂੰ ਜਿਹੜੀ ਹੈ ਇੱਕ ਅਸੀਂ ਸਿੰਬੋਲਿਕ ਜਿਹੜੀ ਹੈ ਲੜਾਈ ਉਹ ਅਸੀਂ ਲੜਨੀ ਹੈ ਤੇ ਲੋਕਾਂ ਨੂੰ ਇੱਕ ਦੱਸਣਾ ਵੀ ਅਸਲ 'ਚ ਅਕਾਲੀ ਦਲ ਕੀ ਹੈ, ਕਿਹੜੇ ਲੋਕ ਨੇ ਜਿਹੜੇ ਅਕਾਲੀ ਦਲ ਨੂੰ ਬਚਾਉਣ ਲਈ ਤੁਰੇ ਹੋਏ ਨੇ, ਕਿਹੜੇ ਲੋਕ ਨੇ ਜਿਹੜੇ ਇੱਕ ਪਰਿਵਾਰ ਨੂੰ ਜਾਂ ਇੱਕ ਵਿਅਕਤੀ ਨੂੰ ਬਚਾਉਣ ਲਈ ਤੁਰੇ ਹੋਏ ਨੇ। ਇਹ ਅੰਤਰ ਅਸੀਂ ਲੋਕਾਂ ਦੇ ਸਾਹਮਣੇ ਕਰਨਾ ਹੈ।
ਇੱਕ ਆਖਰੀ ਸਵਾਲ ਹੈ, ਪ੍ਰੋਗਰਾਮ ਕੋਈ ਦੇ ਰਹੇ ਹੋ? ਕਿਉਂਕਿ ਜਿੰਨੇ ਵੀ ਤੁਹਾਡੀ ਕੱਲ੍ਹ ਜਿਹੜਾ ਡਿਸੀਜਨ ਹੋਇਆ, ਖੈਰ ਉਦੋਂ ਬਾਅਦ ਤਾਂ ਜੇ ਦੇਖਿਆ ਜਾਵੇ ਵੱਡੇ ਤੌਰ ਤੇ ਇੱਕ ਕਹਿ ਸਕਦੇ ਹਾਂ ਵੀ ਚਾਹੇ ਤਾਂ ਤੁਹਾਡੇ ਲਈ ਝਟਕਾ ਕਹਿ ਲਈਏ, ਚਾਹੇ ਕਹਿ ਲਈਏ ਵੀ ਹੁਣ ਬਿਲਕੁਲ ਲਾਈਨ ਕਲੀਅਰ ਹੋ ਗਈ ਆ। ਕੋਈ ਪ੍ਰੋਗਰਾਮ ਲੈ ਕੇ ਚੱਲੇ ਹੋ ਅੱਗੇ ਤੋਂ, ਕੋਈ ਦੁਬਾਰੇ ਮੀਟਿੰਗਾਂ ਦਾ ਦੌਰ ਕੀ, ਅੱਗੇ ਕੀ ਪ੍ਰੋਸੈਸ ਰਹਿਣ ਵਾਲਾ?
ਨਹੀਂ, ਪ੍ਰੋਗਰਾਮ ਤਾਂ ਅਸੀਂ ਦੇਵਾਂਗੇ ਹੀ। ਸਾਡਾ ਕੁਛ ਤਾਂ ਅਸੀਂ ਪ੍ਰੋਗਰਾਮ ਆਲਰੇਡੀ ਅਨਾਉਂਸ ਕਰ ਚੁੱਕੇ ਹਾਂ। ਸੈਮੀਨਾਰ ਕਰਾਵਾਂਗੇ ਪੰਜਾਬ ਦੇ ਵਿੱਚ ਸਾਰੇ ਹਿੱਸਿਆਂ 'ਚ, ਜੋ ਸਾਡੇ ਪੁਰਾਣੇ ਆਗੂ ਰਹੇ ਨੇ ਉਹਨਾਂ ਦੇ ਦਿਹਾੜੇ ਦਿਨ ਮਨਾਉਣੇ ਅਸੀਂ। ਜਿਵੇਂ ਜਥੇਦਾਰ ਤੁੜ ਸਾਹਿਬ ਦਾ ਅਸੀਂ, ਮੋਹਨ ਸਿੰਘ ਤੁੜ ਜੀ ਦਾ ਅਸੀਂ ਜਿਹੜਾ ਹੈ ਬਰਸੀ ਮਨਾ ਕੇ ਹਟੇ ਹਾਂ। ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਅਸੀਂ ਬਰਸੀ ਮਨਾਉਣ ਜਾ ਰਹੇ ਹਾਂ ਵੀਹ ਨੂੰ। ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਜੋ ਸੌਵਾਂ ਜਨਮ ਦਿਨ ਉਹ ਅਸੀਂ ਮਨਾਉਣਾ ਹੈਗਾ। ਇਹ ਇਹ ਅਸੀਂ ਜਿਹੜਾ ਹੈ ਇੱਕ ਪ੍ਰੋਗਰਾਮ ਦਿੱਤਾ ਤਾਂ ਕਿ ਜਿਹੜੀਆਂ ਹੈ ਪੰਥਕ ਵਿਚਾਰਧਾਰਾ ਰੱਖਣ ਵਾਲੇ ਲੋਕਾਂ ਨੂੰ ਅਸੀਂ ਜੋੜੀਏ, ਇੱਕ ਪਲੇਟਫਾਰਮ 'ਤੇ ਇਕੱਠੇ ਕਰੀਏ ਤੇ ਪੁਰਾਣਾ ਜਿਹੜਾ ਹੈ ਅਕਾਲੀ ਦਲ ਸੁਰਜੀਤ ਕਰੀਏ।
ਚਲੋ ਕਿਤੇ ਨਾ ਕਿਤੇ ਢੀਂਡਸਾ ਉਹਨਾਂ ਦਾ ਕਹਿਣਾ ਕਿ ਜਿਹੜਾ ਅਕਾਲੀ ਦਲ ਨੂੰ ਲੈ ਕੇ ਲੋਕ ਸਾਥ ਦਿੰਦੇ ਸੀ ਤੇ ਜਿਹੜੀ ਵਿਚਾਰਧਾਰਾ ਨੂੰ ਅੱਗੇ ਵਧਾਉਂਦੇ ਸੀ, ਹੁਣ ਉਹੀ ਲੋਕਾਂ ਨੂੰ ਅਸੀਂ ਅੱਗੇ ਕਰਨ ਜਾ ਰਹੇ ਹਾਂ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਰਾਹਾਂ ਤੇ ਤੁਰਨ ਦੀ ਕੋਸ਼ਿਸ਼ ਕਰਾਂਗੇ। ਪਰ ਦੂਜੇ ਪਾਸੇ ਇਹ ਜ਼ਰੂਰ ਹੈ ਵੀ ਜਿਹੜੇ ਆਪਰੇਸ਼ਨ ਨਾਗਪੁਰ ਦੀ ਗੱਲ ਕਰਦੇ ਆ, ਉਹ ਕਹਿੰਦੇ ਜੇ ਫੈਕਟਸ ਦੇਖੇ ਜਾਣ ਤਾਂ ਜਦੋਂ ਲਾਸਟ ਤੱਕ ਗੱਲਾਂ ਬੀਜੇਪੀ ਦੇ ਨਾਲ ਗਠਬੰਧਨ ਦੀਆਂ ਹੁੰਦੀਆਂ ਰਹੀਆਂ ਤਾਂ ਫਿਰ ਸਮਝਿਆ ਜਾ ਸਕਦਾ ਨੇੜੇ ਕੌਣ ਸੀ ਤੇ ਦੂਰ ਕੌਣ ਸੀਗਾ, ਕਿਉਂਕਿ ਅਸੀਂ ਸਾਥ ਛੱਡ ਕੇ ਆਏ ਸੀ ਜਦੋਂ ਕਿ ਪਹਿਲਾਂ ਅਲਾਈਅੰਸ ਦੇ ਨਾਲ ਇੱਕ ਵਾਰੀ ਭਾਵੇਂ ਉਹਨਾਂ ਦੇ ਨਾਲ ਚੱਲੇ ਸੀਗੇ। ਸੀਨੀਅਰ ਵੀਡੀਓ ਬਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।